ਜਪ ਬਾਣੀ ਦਾ ਨਾਂ ਹੈ। ਜਪ ਨਿਸ਼ਾਨ ਕਰਕੇ ਬਕਾਇਦਾ ਤਤਕਰੇ ਦੇ ਵਿੱਚ ਲਿਖਿਆ ਹੈ। ਜਪ ਤੋਂ ਬਿਨਾਂ ਸਿੱਖ ਅਧੂਰਾ ਹੈ। ਜਪ ਦੇ ਨਾਲ ਹੀ ਸਿੱਖ ਦੇ ਜੀਵਨ ਦੀ ਆਰੰਭਤਾ ਹੁੰਦੀ ਹੈ। ਜਪ ਹੀ ਸਿੱਖ ਦੀ ਜੜ ਹੈ। ਜੇ ਜਪ ਨਾਲੋਂ ਟੁੱਟ ਗਿਆ, ਸਮਝੋ ਜੜ ਨਾਲੋਂ ਟੁੱਟ ਗਿਆ। ਜਪਜੀ ਸਾਹਿਬ ਸਿੱਖ ਦੀ ਜੜ ਹੈ। ਜੜ ਨਾਲ ਜੁੜਿਆ ਰਹੇਗਾ, ਮੂਲ ਨਾਲ ਜੁੜਿਆ ਰਹੇਗਾ, ਮੂਲ ਨਾਲ ਜੁੜਿਆ ਰਹੇਗਾ, ਆਪਣੇ ਧਰਮ ਨਾਲ ਜੁੜਿਆ ਰਹੇਗਾ। ਜਿਸ ਦਿਨ ਜਪਜੀ ਸਾਹਿਬ ਤੋਂ ਦੂਰ ਹੋ ਗਿਆ, ਸਮਝ ਲੈਣਾ ਕਿ ਸਿੱਖ ਧਰਮ ਤੋਂ ਵੀ ਦੂਰ ਹੋ ਗਿਆ। ਜਪ, ਜਪਜੀ ਇਹ ਸਿੱਖ ਦੀ ਜੜ ਹੈ, ਇਹ ਸਿੱਖ ਦਾ ਸਿਧਾਂਤ ਹੈ। ਜਪਜੀ ਸਾਹਿਬ ਦੇ ਵਿੱਚ ਰਹਾਉ ਦੀ ਕੋਈ ਤੁਕ ਹੀ ਨਹੀਂ ਹੈਗੀ, ਕਿਉਂਕਿ ਜਪਜੀ ਸਾਹਿਬ ਦੀ ਇੱਕ ਇੱਕ ਤੁਕ ਆਪਣੇ ਆਪ ਦੇ ਵਿੱਚ ਰਹਾਉ ਹੈ। ਤੇ ਵਿਦਵਾਨ ਜਿਨ੍ਹਾਂ ਨੇ ਕਿਹਾ ਜਪਜੀ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਰਹਾਉ ਹੈ, ਜਪਜੀ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਤਤਸਾਰ ਹੈ। ਜਪਜੀ ਸਾਹਿਬ ਦੀ ਵਿਆਖਿਆ ਸਾਰਾ ਗੁਰੂ ਗ੍ਰੰਥ ਸਾਹਿਬ ਕਰਦਾ ਪਿਆ ਹੈ। ਐਡਾ ਵੱਡਾ ਸਿਧਾਂਤ ਜਪਜੀ ਸਾਹਿਬ ਦੇ ਵਿੱਚ ਮੌਜੂਦ।